ਵਿੱਚ ਧੁਆਨ ਕਲਾਂ। ਜਦੋਂ ਭਗਤ ਧੰਨਾ ਸਾਹਿਬ ਜੀ ਆਪਣੀ ਖੇਤੀਬਾੜੀ ਕਰਦੇ ਆ, ਸੁਭਾਅ ਕਿਦਾਂ ਦਾ ਭਲਾ? ਬੜਾ ਸਾਦਾ ਮੁਰਾਦਾ, ਭੋਲਾਪਣ, ਕੋਈ ਚਲਾਕੀ ਨਹੀਂ, ਕੋਈ ਵਲ ਛਲ ਨਹੀਂ। ਰੱਬ ਮਿਲਦੀ ਇਹਨਾਂ ਨੂੰ ਜਿਨ੍ਹਾਂ ਦੇ ਅੰਦਰ ਵਲ ਛਲ ਨਹੀਂ। ਚਤਰਾਈ ਨਾ ਕਿਨਿਆ ਜਾਏ, ਇਹ ਮਨ ਚੰਚਲਾ ਚਤਰਾਈ ਕਿਨੇ ਨਾ ਪਾਇਆ। ਚਲਾਕੀਆਂ ਚਤਰਾਈਆਂ ਨਾਲ ਦੁਨੀਆ ਮਗਰ ਲਾ ਲਈ ਹੈ, ਲੱਗ ਵੀ ਜਾਂਦੀ ਦੁਨੀਆ, ਪਰ ਰੱਬ ਨਹੀਂ ਮੰਨਦਾ। ਬਾਣੀ ਚ ਮਹਾਰਾਜ ਨੇ ਕਿਹਾ ਨਾ, ਮਾਥੇ ਤਿਲਕ ਹੱਥ ਮਾਲਾ ਬਾਨਾ ਲੋਗਣ ਰਾਮ ਖਿਲਾਉਣਾ ਜਾਣਾ। ਭਗਤ ਧੰਨਾ ਸਾਹਿਬ ਹੁਣਾਂ ਨੇ ਰੱਬ ਦੇ ਪਿਆਰ ਵਿੱਚ ਏਜਾ ਇੰਨਾ ਚਿੱਤ ਜੋੜਿਆ। ਭਗਤ ਧੰਨਾ ਜੀ ਦੇ ਵੀ ਗੁਰੂ ਆ, ਰਾਮਾਨੰਦ ਜੀ ਭਗਤ ਰਵਿਦਾਸ ਸਾਹਿਬ ਦੇ ਵੀ ਗੁਰੂ ਆ, ਰਾਮਾਨੰਦ ਜੀ ਭਗਤ ਕਬੀਰ ਸਾਹਿਬ ਦੇ ਵੀ ਗੁਰੂ ਆ, ਰਾਮਾਨੰਦ ਭਗਤ ਸੈਣ ਜੀ ਦੇ ਵੀ ਗੁਰੂ ਆ। ਤੇ ਰਾਮਾਨੰਦ ਸਾਹਿਬ ਨਾਲ ਜਦੋਂ ਮੇਲ ਹੋਇਆ ਤੇ ਰਾਮਾਨੰਦ ਜੀ ਨੇ, ਉਹਨਾਂ ਦਾ ਸ਼ਬਦ ਹੈ ਬਾਣੀ ਚ, ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚੱਲੇ ਮਨ ਭਇਓ ਪੰਗ, ਇਹ ਦਿਵਸ ਏਕ ਦਿਵਸ ਮਨ ਭਈ ਉਮੰਗ, ਪੂਜਨ ਚਾਲੀ ਬ੍ਰਹਮ ਠਾਏ, ਸੋ ਬ੍ਰਹਮ ਪਤਾਇ ਗੁਰ ਮਨ ਹੀ ਮਾਹੇ। ਕਹਿੰਦੇ ਨੇ ਇਹ ਸ਼ਬਦ ਰਾਮਾਨੰਦ ਦਾ, ਜੈ ਜਾਈਐ ਤਹ ਜਲ ਪਖਾਨ, ਤੂੰ ਪੂਰ ਰਹਿਓ ਹੈ ਸਭ ਸਮਾਨ। ਕਹਿੰਦੇ ਨੇ ਰਾਮਾਨੰਦ ਨੇ ਕਿਹਾ, ਮੈਂ ਜਿੱਥੇ ਜਿੱਥੇ ਵੇਖਿਆ ਲੋਕਾਂ ਨੇ ਪੱਥਰ ਤੇ ਪਾਣੀ ਪਾਇਆ, ਪਰ ਮੈਂ ਰੱਬ ਨੂੰ ਵੇਖਿਆ ਹਰ ਜਗ੍ਹਾ ਤੇ ਵਸੇ ਹੋਏ, ਹਰ ਥਾਂ ਤੇ। ਐਸੇ ਸਰਬ ਕਲਾ ਸਮਰੱਥ ਪਰਮੇਸ਼ਰ ਨੂੰ ਸਭ ਜਗ੍ਹਾ ਤੇ ਜਾਣਨ ਵਾਲੇ ਭਗਤ ਰਾਮਾਨੰਦ ਨੇ ਆਪਣੇ ਚੇਲਿਆਂ ਨੂੰ ਰਮੇ ਹੋਏ ਪਰਮਾਤਮਾ ਦੀ ਸੋਝੀ ਦਿੱਤੀ। ਜਦੋਂ ਨਾਮਦੇਵ, ਜਦੋਂ ਇਹਨਾਂ ਪੇ ਕਬੀਰ ਸਾਹਿਬ, ਰਵਿਦਾਸ ਸਾਹਿਬ, ਸੈਣ ਸੈਣ ਵਰਗੇ ਭਗਤਾਂ ਦੇ ਨਾਲ ਮਿਲਾਪ ਹੋਇਆ ਭਗਤ ਧੰਨਾ ਜੀ ਦਾ, ਰਾਮਾਨੰਦ ਜੀ ਦੀ ਸੰਗਤ ਵਿੱਚ ਬਹਿ ਕੇ ਇਹਨਾਂ ਸਾਰਿਆਂ ਦਾ ਜਦੋਂ ਇੱਕ ਮੇਲ ਹੁੰਦਾ ਰੱਬ ਨਾਲ ਜੁੜਨ ਦਾ, ਉਸ ਤੋਂ ਬਾਅਦ ਭਗਤ ਧੰਨਾ ਸਾਹਿਬ ਨੇ ਪੱਥਰ ਦੀ ਪੂਜਾ ਛੱਡ ਕੇ ਤੇ ਇੱਕ ਅਕਾਲ ਦੀ ਪੂਜਾ ਕੀਤੀ ਹੈ, ਪਰਮਾਤਮਾ ਦੀ ਪੂਜਾ ਕੀਤੀ। ਸ਼ਬਦ ਮਿਲਦੇ ਨੇ ਉਹਨਾਂ ਦੇ ਬਾਣੀ ਦੇ ਵਿੱਚ। ਭਗਤ ਧੰਨਾ ਸਾਹਿਬ ਦਾ ਸ਼ਬਦ ਆ, ਧੰਨੇ ਧੰਨ ਪਾਇਆ ਧਰਨੀ ਧਰ, ਮਿਲ ਜਨ ਸੰਤ ਸਮਾਨਿਆ। ਧੰਨੇ ਨੇ ਧੰਨ ਪਾਇਆ, ਧੰਨ ਇੱਥੇ ਕਿਹਾ ਰੱਬ ਨੂੰ, ਧੰਨੇ ਨੇ ਅਸਲ ਧੰਨ ਪਰਮਾਤਮਾ ਦਾ ਨਾਮ ਪਾ ਲਿਆ। ਕਿੱਥੇ? ਮਿਲ ਜਨ ਸੰਤ ਸਮਾਨਿਆ, ਸੰਤ ਪੁਰਸ਼ਾਂ ਦੀ ਸੰਗਤ ਵਿੱਚ ਮਿਲ ਕੇ। ਹੁਣ ਇਹ ਤਾਂ ਸ਼ਬਦ ਹੋ ਗਿਆ ਭਗਤ ਧੰਨਾ ਸਾਹਿਬ ਦਾ। ਭਗਤ ਧੰਨਾ ਸਾਹਿਬ ਦੇ ਪਰਥਾਏ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਿਹੜਾ ਸ਼ਬਦ ਉਚਾਰਨ ਕੀਤਾ, ਉਹ ਵੀ ਸਾਂਝਾ ਕਰ ਦੇਣਾ। ਮਹਾਰਾਜ ਕਹਿੰਦੇ ਨੇ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਖੀਣਾ, ਬੁਨਣਾ ਤਨਣਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁੱਲਾ ਜੁਲਾਹਰਾ ਭਇਓ ਗੁਣੀ ਗਹੀਰਾ, ਰਵਿਦਾਸ ਢੁਵੰਤਾ ਢੋਰ ਨਿਤ ਤਿੰਨ ਤਿਆਗੀ ਮਾਇਆ, ਪ੍ਰਗਟ ਹੋਵਾ ਸਾਧ ਸੰਗ ਹਰ ਦਰਸ਼ਨ ਪਾਇਆ, ਸੈਨ ਨਾਈ ਪੁਤਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਬਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਇਹਨਾਂ ਸਾਰੇ ਭਗਤਾਂ ਦਾ ਜ਼ਿਕਰ ਕਰਨ ਤੋਂ ਬਾਅਦ ਗੁਰੂ ਪੰਜਵੇਂ ਪਾਤਸ਼ਾਹ ਪਤਾ ਕੀ ਕਹਿੰਦੇ ਆ?
ਨਾਮਦੇਵ ਨੂੰ ਵੇਖ ਕੇ, ਰਵਿਦਾਸ ਨੂੰ ਵੇਖ ਕੇ, ਸੈਣ ਨੂੰ ਵੇਖ ਕੇ, ਕਬੀਰ ਨੂੰ ਵੇਖ ਕੇ, ਰਵਿਦਾਸ ਸਾਹਿਬ ਵਰਗੇ ਪਿਆਰਿਆਂ ਨੂੰ ਦੇਖ ਕੇ, ਇਹ ਬਿਧ ਸੁਣ ਕੇ ਜੱਟ ਰੋ, ਉਹਨਾਂ ਨੇ ਜਿਹੜੀ ਵਿਧੀ ਨਾਲ ਰੱਬ ਨੂੰ ਪਾਇਆ ਉਸ ਵਿਧੀ ਨੂੰ ਵੇਖ ਕੇ ਜੱਟ ਰੋ, ਮੈਨੇ ਧੰਨਾ ਭਗਤ, ਇਹ ਬਿਧ ਸੁਣ ਕੇ ਜੱਟ ਰੋ ਉੱਠ ਭਗਤੀ ਲਾਗਾ। ਫਿਰ ਉੱਠ ਕੇ ਉਹਨਾਂ ਦੀ ਸੰਗਤ ਵਿੱਚ ਪੈ ਕੇ ਭਗਤੀ ਨਾਲ ਲੱਗ ਗਿਆ। ਤੇ ਜਦੋਂ ਫਿਰ ਉਹਨਾਂ ਦੀ ਸੰਗਤ ਕਰਕੇ ਭਗਤੀ 'ਚ ਲੱਗਾ ਨਾ, ਫਿਰ ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵੱਡ ਭਾਗਾ। ਧੰਨਾ ਵੱਡਿਆਂ ਭਾਗਾਂ ਵਾਲਾ ਹੋ ਗਿਆ, ਕਿਉਂਕਿ ਪ੍ਰਤੱਖ ਰੱਬ ਸਭ ਪਾਸੇ ਦਿਸਿਆ, ਹਰ ਜਗ੍ਹਾ ਦਿਸਣ ਲੱਗ ਪਿਆ। ਭ੍ਰਮਤ ਫਿਰਤ ਬੋ ਜਨਮ ਬਿਲਾਨੇ, ਤਨ ਮਨ ਤਨ ਨਹੀਂ ਧੀਰੇ, ਲਾਲਚ ਬਿਖ ਕਾਮ ਲੁਭਤ ਰਾਤਾ, ਮਨ ਬਿਸਰੇ ਪ੍ਰਭ ਹੀਰੇ। ਸ਼ਬਦ ਭਗਤ ਧੰਨਾ ਸਾਹਿਬ ਦਾ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਗ੍ਰਸਤੀ ਦੀਆਂ ਲੋੜਾਂ ਤੇ ਇੱਕ ਭਰੋਸਾ ਪਰਮੇਸ਼ਰ ਤੇ ਵੀ ਵਾਹਿਗੁਰੂ ਜੋ ਕੁਝ ਗਿਣਾਇਆ ਵਾ, ਆਰਤਾ ਦਾ ਅਰਥ ਹੁੰਦਾ ਲੋੜਵੰਦ, ਮੰਗਤਾ। ਮਹਾਰਾਜ ਮੈਂ ਤੇਰੇ ਦਰ ਦਾ ਮੰਗਤਾ ਵਾਂ, ਤੇ ਮੰਗਤਾ ਬਣ ਕੇ ਮੰਗ ਕੀ ਰਿਹਾ? ਜੋ ਇੱਕ ਗ੍ਰਸਤੀ ਨੂੰ ਲੋੜਾਂ ਹੁੰਦੀਆਂ ਨੇ। ਉਹ ਸਾਰਾ ਤੁਸੀਂ ਸ਼ਬਦ ਤੁਸੀਂ ਪੜ੍ਹਦੇ, ਸੁਣਦੇ ਵੀ, ਜਾਣਦੇ ਵੀ ਜੀ ਕਿ ਮਹਾਰਾਜ ਮੇਰੇ ਘਰ 'ਚ ਆਹ ਆਹ ਚੀਜ਼ਾਂ ਦੀਆਂ ਲੋੜਾਂ ਨੇ। ਲੋੜਾਂ ਮੰਗੀਆਂ ਨੇ ਪਰਮਾਤਮਾ ਕੋਲੋਂ। ਇੱਕ ਰੱਬ ਤੇ ਭਰੋਸਾ ਕਰਨ ਵਾਲੇ ਬੰਦੇ ਨੂੰ ਸਿਖਾਇਆ ਵਾ ਭਗਤ ਧੰਨਾ ਸਾਹਿਬ, ਕਹਿੰਦੇ ਬੰਦਿਆ ਜਦੋਂ ਘਰ 'ਚ ਗ੍ਰਸਤੀ 'ਚ ਕਿਤੇ ਲੋੜ ਪਵੇ ਤੇ ਰੱਬ ਕੋਲੋਂ ਮੰਗੀ, ਪਰਮਾਤਮਾ ਕੋਲੋਂ ਮੰਗੀ, ਵਾਹਿਗੁਰੂ ਕੋਲ ਮੰਗੀ, ਕਿਉਂਕਿ ਉਹ ਭਗਤਾਂ ਦੇ ਕਾਜ ਸਵਾਰਦਾ ਵਾ, ਉਹ ਸਾਰੇ ਕੰਮ ਸਵਾਰਨੇ ਉਹਨੂੰ ਆਉਂਦੇ ਆ। ਇਹੀ ਗੱਲ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਹੈ, ਕਹਿੰਦੇ ਜਿਹੜਾ ਜਿਹੜਾ ਸਤਿਗੁਰੂ ਨਾਲ ਜੁੜਿਆ, ਬਾਣੀ ਨਾਲ ਜੁੜਿਆ ਹੈ, ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਇਬਾਦਤ ਕਰਨ ਲੱਗ ਪਿਆ ਤੇ ਐਸਾ ਇਬਾਦਤ ਕਰਨ ਵਾਲਾ ਬਣਿਆ ਕਿ ਉਹ ਗੁਰੂ ਵਿੱਚ ਸਦਾ ਵਾਸਤੇ ਅਭੇਦ ਹੋਇਆ। ਤਾਂ।